ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਸਰਬਜੀਤ ਸਿੰਘ, ਕੀ ਚਾ- ਕਹਿਣਾ ਚਾਹੋਗੇ ਡਾਕਟਰ ਰਾਜੀਵ ਜੈਨ ਬਾਰੇ ਤੁਸੀਂ?
ਇਹ ਜੀ ਪਿਛਲੇ ਸਾਲ ਜੁਲਾਈ ਦੇ ਵਿੱਚ ਬਲੱਡ ਵਧਣੇ ਕਰਕੇ ਤੇ ਦਿਮਾਗ ਦੀ ਪੰਜਾਬੀ ਦੀ ਨਾੜੀ ਫਟ ਗਈ ਸੀ।
ਹੂੰ ਹੂੰ ਹੂੰ
ਉਸ ਤੋਂ ਇੱਥੇ ਆਏ, ਇਹਨਾਂ ਨੇ ਫਿਰ ਆਪਣਾ ਲੁਧਿਆਣੇ ਰੈਫਰ ਕੀਤਾ ਜੀ।
ਹੂੰ
ਉਹਨਾਂ ਨੇ ਬਹੁਤ ਵਧੀਆ ਆਪਣਾ ਕੀਤਾ ਟ੍ਰੀਟਮੈਂਟ।
ਇਹਨਾਂ ਵੱਲੋਂ ਟ੍ਰੀਟਮੈਂਟ ਕਿਸ ਤਰ੍ਹਾਂ ਦਾ ਕੀਤਾ ਗਿਆ ਤੁਹਾਡਾ ਜੀ?
ਹਾਂਜੀ,
ਡਾਕਟਰ ਸਾਹਿਬ ਵੱਲੋਂ ਟ੍ਰੀਟਮੈਂਟ ਕਿਸ ਤਰ੍ਹਾਂ ਕੀਤਾ ਗਿਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹੂੰ
ਤੇ ਮੇਰਾ ਬਾਅਦ ਵਿੱਚ ਵੀ ਫੋਨ ਕਰਕੇ ਪਤਾ ਲੈਂਦੇ। ਮੈਂ ਤਾਂ ਉਦੋਂ ਦਰਅਸਲ ਕੋਲ ਕੋਮਾ ਦੇ ਵਿੱਚ ਸੀਗਾ ਤੇ ਬਾਈ ਜੀ ਹੋਰੀ ਨਾਲ ਸੀ, ਇਹ ਫਿਰ ਫਟਾਫਟ ਲੈ ਗਏ ਲੁਧਿਆਣਾ।
ਹੂੰ ਹੂੰ
ਉਹਨਾਂ ਨੇ ਬਹੁਤ ਵਧੀਆ ਆਪਣਾ ਕੀਤਾ ਜੀ ਤੇ ਇਸ ਕਰਕੇ ਸਪੈਸ਼ਲੀ ਧੰਨਵਾਦ ਕਰਨਾ ਹੈ ਡਾਕਟਰ ਸਾਹਿਬ ਦਾ ਹੁਣ ਜੀ।
ਹੂੰ। ਬਾਹਰੋਂ ਵੀ ਤੁਸੀਂ ਡਾਕਟਰ ਸਾਹਿਬ ਨੂੰ ਚੈੱਕ ਕਰਾਇਆ, ਬਾਹਰ ਜਰਮਨੀ ਵਗੈਰਾ ਚ ਚੈੱਕ ਕਰਾਇਆ, ਉਹਨਾਂ ਦਾ ਕੀ ਕਹਿਣਾ ਸੀਗਾ ਜੀ?
ਹਾਂਜੀ, ਬਾਹਰ ਜਰਮਨ ਵਿੱਚ ਚੈੱਕ ਕਰਾਇਆ ਜੀ। ਉਹ ਕਹਿੰਦੇ ਤੂੰ ਟ੍ਰੀਟਮੈਂਟ ਕਿੱਥੋਂ ਕਰਾਇਆ? ਕਹਿੰਦੇ ਜੀ ਇਹ। ਮੈਂ ਕਿਹਾ ਆਪਣੇ ਪੰਜਾਬ ਤੋਂ ਕਰਾਇਆ।
ਹੂੰ ਹੂੰ
ਕਹਿੰਦੇ ਸਾਨੂੰ ਯਕੀਨ ਨਹੀਂ ਆਉਂਦਾ ਗਾ। ਫਿਰ ਸਾਰੀਆਂ ਰਿਪੋਰਟਾਂ ਦਿਖਾਈਆਂ, ਕਹਿੰਦੇ ਵੈਰੀ ਗੁੱਡ, ਬਹੁਤ ਵਧੀਆ ਕੀਤਾ ਜੀ।
ਹੂੰ ਧੰਨਵਾਦ ਕਰਦੇ ਹਾਂ ਡਾਕਟਰ ਸਾਹਿਬ ਦਾ।
ਧੰਨਵਾਦ ਬਹੁਤ ਬਹੁਤ ਜੀ, ਦਿਲੋਂ ਧੰਨਵਾਦ ਹੈ ਡਾਕਟਰ ਸਾਹਿਬ, ਔਰ ਸਪੈਸ਼ਲੀ ਮਿਲਣ ਵੀ ਇਸੇ ਲਈ ਆਏ ਜੀ, ਹੈ ਨਾ।
ਕੀ ਨਾਮ ਹੈ ਜੀ?
ਮੇਰਾ ਸਿਮਰਜੀਤ ਸਿੰਘ ਕਾਲਾ ਜੀ।
ਅ, ਕਾਲਾ ਜੀ, ਕੀ ਕਹਿਣਾ ਚਾਹੋਗੇ?
ਬਾਈ ਜੀ, ਕਹਿਣਾ ਕਿ ਇੱਕ ਭਰਾ ਜੀ ਆਪਣੇ ਜਰਮਨ ਦੇ ਸੀ, ਪਿਛਲੇ ਸਾਲ ਡਾਕਟਰ ਰਾਜੀਵ ਜੈਨ ਜੀ ਦੇ ਆਏ ਸੀ। ਕਰਾਊਡ ਸੀ ਬਹੁਤ ਵੱਡਾ ਜੀ ਉਹਨਾਂ ਦੀ, ਕਾਫੀ ਪ੍ਰੋਬਲਮ ਬਹੁਤ ਵੱਡੀ ਸੀ ਉਹਨਾਂ ਦੀ। ਡਾਕਟਰ ਸਾਹਿਬ ਰੈਫਰ ਕੀਤਾ ਲੁਧਿਆਣੇ ਵਾਸਤੇ ਜੀ। ਇਮੀਡੀਏਟਲੀ ਮੈਨੂੰ ਬੁਲਾਇਆ ਗਿਆ ਜੀ, ਮੈਨੂੰ ਲੁਧਿਆਣੇ ਪੇਸ਼ੈਂਟ ਲੈ ਕੇ ਆਉਣਾ। ਮੈਂ ਕਿਹਾ ਠੀਕ ਹੈ ਸਰ। ਮੈਂ ਸੌ, ਇੱਕ ਸੌ ਵੀਹ, ਇੱਕ ਸੌ ਤੀਹ ਤੇ ਗੱਡੀ ਫੁੱਲ ਸਪੀਡ ਭਜਾ ਕੇ ਡਾਕਟਰ ਇਹਨਾਂ ਨੂੰ ਦਾਖਲ ਕਰਵਾਇਆ, ਐਡਮਿਟ ਕਰਾਇਆ, ਇਹਨਾਂ ਦੀ ਜਾਨ ਬਚ ਗਈ ਜੀ। ਭਾਈ ਸਾਹਿਬ ਜਰਮਨ ਤੋਂ ਆਏ ਸੀਗੇ ਮੇਰਾ ਧੰਨਵਾਦ ਕਰਨ ਵਾਸਤੇ, ਮੇਰਾ ਹੌਸਲਾ ਵਧਾਉਣ ਵਾਸਤੇ ਤੇ ਆਖਦੇ ਤੁਸੀਂ ਬਹੁਤ ਵਧੀਆ ਭਾਈ।
ਮਾਮਲਾ ਕੀ ਸੀਗਾ ਜਿਹੜਾ ਅੱਜ ਪੇਸ਼ੈਂਟ ਆਇਆ, ਤੁਹਾਡਾ ਧੰਨਵਾਦ ਕਰਨ ਆਇਆ ਇੱਥੇ ਜੀ?
ਅ, ਬਾਈ ਜੀ, ਇਹ ਬਾਈ ਜੀ ਆਪਣੇ ਨਾ ਸਰਬਜੀਤ ਸਿੰਘ ਅ, ਜਰਮਨ ਦੇ ਰਹਿਣ ਵਾਲੇ ਆ। ਪਿਛਲੇ ਸਾਲ ਛੁੱਟੀਆਂ ਮਨਾਉਣ ਦੇ ਪਿੰਡ ਬੁੱਟਰ ਸ਼੍ਰੀ ਆਏ ਹੋਏ ਸੀਗੇ। ਇਹਨਾਂ ਸਡਨ ਇੱਕਦਮ ਬੀਪੀ ਵੱਧ ਕੇ ਇਹਨਾਂ ਦੀ ਬ੍ਰੇਨ ਹੈਮਰੇਜ ਹੋ ਗਈ ਸੀ, ਦਿਮਾਗ 'ਚ ਕਾਫੀ ਵੱਡਾ ਕਲੌਟ ਸੀਗਾ। ਤੇ ਅਸੀਂ ਪਹਿਲਾਂ ਤਾਂ ਇਹਨਾਂ ਦਾ ਬੀਪੀ ਮੈਨੇਜ ਕੀਤਾ ਜੀ, ਫਿਰ ਇਹਨਾਂ ਨੂੰ ਫਰਦਰ ਟਾਈਮ ਦੇ ਨਾਲ ਇਹਨਾਂ ਨੂੰ ਰੈਫਰ ਕਰਤਾ ਸੀ ਲੁਧਿਆਣਾ ਜੀ। ਅੱਜ ਇਹ ਤੁਹਾਡੇ ਸਾਹਮਣੇ ਹੈ ਜੀ, ਬਿਲਕੁਲ ਠੀਕ ਨੇ।
ਹੂੰ
ਉਦੋਂ ਤਾਂ ਅਨਕੌਂਸ਼ੀਅਸ ਸੀ, ਕੋਮਾ ਦੇ ਵਿੱਚ ਸੀਗੇ ਜੀ।
ਹੂੰ।
ਹਾਂਜੀ, ਤੇ ਬੜੀ ਖੁਸ਼ੀ ਹੋਈ ਹੈ ਜੀ, ਬੜਾ ਸਾਡਾ ਮਾਣ ਵੱਧਦਾ ਜਦੋਂ ਕੋਈ ਪੇਸ਼ੈਂਟ ਆਵੇ ਦੂਰ ਦਾ, ਠੀਕ ਹੋ ਕੇ ਆਵੇ ਤਾਂ ਹੌਸਲਾ ਵੱਧਦਾ ਜੀ। ਤੇ ਬਸ ਇਹੀ ਮੇਰੇ ਵੀਰ ਦਾ ਧੰਨਵਾਦ, ਅੱਜ ਆਇਆ।